ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਚਰਚਾ ਕਰਨ ਜਾ ਰਿਹਾ ਗਰੁੱਪ ਡੀ ਦੀ ਭਰਤੀ ਵਾਸਤੇ। ਠੀਕ ਹੈ ਜੀ, ਬਹੁਤ ਬੱਚੇ ਫੋਨ ਕਰ ਰਹੇ ਸੀ, ਮਿਸ ਕਾਲਾਂ, ਮੈਸੇਜ, ਤਾਂ ਇੰਨੇ ਬੱਚਿਆਂ ਨੂੰ ਰਾਜੇ ਮੈਂ ਰਿਪਲਾਈ ਨਹੀਂ ਕਰ ਸਕਦਾ, ਜਿਵੇਂ ਤੁਹਾਨੂੰ ਪਤਾ ਹੈਗਾ। ਠੀਕ ਹੈ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਰਾਜੇ ਮੈਂ ਤੁਹਾਡੇ ਵਾਸਤੇ ਵੀਡੀਓ ਬਣਾਈ ਹੈ ਤੇ ਵੀਡੀਓ ਨੂੰ ਪਲੀਜ਼ ਸਾਰੇ ਕੈਂਡੀਡੇਟਾਂ ਨੇ ਧਿਆਨ ਨਾਲ ਦੇਖਣਾ ਗਾ, ਕਿਸੇ ਵੀ ਬੱਚੇ ਨੇ ਵੀਡੀਓ ਸਕਿੱਪ ਨਹੀਂ ਕਰਨੀ ਹੈਗੀ। ਠੀਕ ਹੈ ਜੀ, ਚਲੋ ਹੁਣ ਰਾਜੇ ਮੈਂ ਗੱਲ ਕਰਨ ਲੱਗਾ ਜਿਹੜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ 300 ਪਲੱਸ ਭਰਤੀ ਆਈ ਹੈ। ਠੀਕ ਹੈ ਜੀ, ਇਹ 'ਚ ਤੁਹਾਨੂੰ ਪਤਾ ਕਿ 8ਵੀਂ ਤੋਂ ਲੈ ਕੇ 12ਵੀਂ ਤੱਕ ਦੇ ਕੈਂਡੀਡੇਟ ਇਹ 'ਚ ਫਾਰਮ ਅਪਲਾਈ ਕਰ ਸਕਦੇ ਹੈਗੇ। ਕੀ ਸਿਰਫ 8ਵੀਂ ਤੋਂ 12ਵੀਂ ਵਾਲੇ ਕੈਂਡੀਡੇਟ ਹੀ ਫਾਰਮ ਭਰ ਸਕਦੇ ਆ? ਜੇ ਭਰ ਸਕਦੇ ਆ ਤਾਂ ਇਹ ਸ਼ਰਤ ਕਿਉਂ ਰੱਖੀ ਗਈ ਹੈ? ਕੀ ਕਾਰਨ ਹੈ ਸ਼ਰਤ ਰੱਖਣ ਦਾ? ਚਲੋ ਚੱਲਦੇ ਹਾਂ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਰਾਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ, ਜੇ ਕੋਈ ਕੈਂਡੀਡੇਟ ਗਰੁੱਪ ਡੀ ਦੀ ਜਿਹੜੀ ਪੰਜਾਬ ਦੀ ਭਰਤੀ ਆਈ ਹੈ 172 ਪਲੱਸ 300 ਭਰਤੀ ਆਈ ਵੀ ਹੈ ਜਿਹੜੀ, ਇਹਦੀ ਤਿਆਰੀ ਕਰਨਾ ਚਾਹੁੰਦਾ, ਤੁਸੀਂ ਆਪਣੀ ਪੰਜਾਬ ਐਗਜ਼ਾਮ ਚੜ੍ਹਦੀ ਕਲਾ ਬੈਚ ਲੈ ਸਕਦੇ ਹੋ। ਤਾਂ ਤੁਸੀਂ ਰਾਜੇ ਆਪਣੀ ਐਪ ਦੀਪੂ ਐਜੂਕੇਸ਼ਨ ਦਾ ਡਾਊਨਲੋਡ ਕਰ ਸਕਦੇ ਹੋ। ਆਈਫੋਨ ਵਾਲੇ ਬੱਚੇ ਐਪ ਡਾਊਨਲੋਡ ਕਰ, ORG code ਆਪਣਾ ਆਪਣਾ ਮੋਬਾਈਲ ਨੰਬਰ ਹੈ। ਤੇ ਬਾਕੀ ਰਾਜੇ ਪੰਜਾਬ ਪੁਲਿਸ ਦੀ ਜੇ ਕਿਸੇ ਬੱਚੇ ਨੇ ਤਿਆਰੀ ਕਰਨੀ ਹੈ ਜੇਲ੍ਹ ਬਾਰਡਰ ਸਾਰੇ ਅਸੀਂ ਪੰਜਾਬ ਪੁਲਿਸ 2024 ਵਾਲਾ ਬੈਚ ਲੈ ਸਕਦੇ ਹੋ, ਜਿਸ 'ਚ ਤੁਹਾਡੀ 10,000 ਭਰਤੀ ਵੀ ਗਾਹਾਂ ਕੰਪਲੀਟ ਹੋ ਜਾਊ, ਕਿਉਂਕਿ ਇਹ 'ਚ ਪੇਪਰ ਦਾ ਸਿਲੇਬਸ ਅਪਡੇਟ ਹੁੰਦਾ ਰਹਿੰਦਾ। ਬਾਕੀ ਕਲਰਕ ਪਟਵਾਰੀ ਵਾਸਤੇ ਤੁਸੀਂ ਆਪਣਾ ਬੈਚ ਲੈ ਸਕਦੇ ਹੋ। ਇਹ 'ਚ ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਸਾਰੇ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਦੇ ਵੀਡੀਓ ਲੈਕਚਰ, PDF, zero level ਤੋਂ ਕਲਾਸਾਂ ਹੋਣਗੀਆਂ, ਸਾਰਾ ਕੁਝ ਮਿਲੂਗਾ ਜੀ। ਕਹਿਣ ਦਾ ਮਤਲਬ ਤੁਹਾਨੂੰ ਸਿਲੇਬਸ ਵੀ ਉਹੀ ਮਿਲੂਗਾ ਜਿਹੜਾ ਪੇਪਰ ਦੇ ਵਿੱਚ ਆਊਗਾ। ਸਭ ਤੋਂ ਜ਼ਿਆਦਾ ਸਿਲੈਕਸ਼ਨਾਂ ਕਰਵਾਈਆਂ ਇਸ ਵਾਰ ਵੀ ਆਪੇ ਹੀ ਕਰਵਾਉਣੀਆਂ। ਠੀਕ ਹੈ ਜੀ, ਚਲੋ ਦੇਖੋ ਜੀ, ਸਭ ਤੋਂ ਪਹਿਲਾਂ ਆਹ ਯੋਗਤਾ ਰੱਖੀ ਹੈ ਰਾਜੇ ਇਹਨਾਂ ਨੇ, 8ਵੀਂ ਤੋਂ ਲੈ ਕੇ 10ਵੀਂ ਤੱਕ ਹੀ ਕੈਂਡੀਡੇਟ ਕਹਿੰਦੇ ਇਹਦੇ 'ਚ ਅਪਲਾਈ ਕਰ ਸਕਦਾ। ਜੇਕਰ ਕਿਸੇ ਬੱਚੇ ਦੀ ਕੁਆਲੀਫਿਕੇਸ਼ਨ ਇਸ ਤੋਂ ਜ਼ਿਆਦਾ, ਉਹ ਅਪਲਾਈ ਨਹੀਂ ਕਰ ਸਕਦਾ। ਹੁਣ ਰਾਜੇ ਕਾਰਨ ਕਿਉਂ ਕਰਿਆ ਗਿਆ ਹੈਗਾ? ਸਭ ਤੋਂ ਪਹਿਲਾਂ ਤਾਂ ਮੈਨੂੰ ਡਿਪਾਰਟਮੈਂਟ ਦੀ ਇਹਨਾਂ ਦੀ ਇਹ ਗੱਲ ਗਲਤ ਲੱਗੀ ਹੈ ਕਿ ਇਹਨਾਂ ਨੇ ਇਹ ਚੀਜ਼ ਕਿਉਂ ਰੱਖੀ ਹੈ ਕਿ ਭਾਈ 8ਵੀਂ ਤੋਂ ਲੈ ਕੇ 12ਵੀਂ ਵਾਲਾ ਕੈਂਡੀਡੇਟ ਅਪਲਾਈ ਕਰ ਸਕਦਾ, ਪਰ ਜਿਹੜਾ ਉਸ ਤੋਂ ਜ਼ਿਆਦਾ ਕੈਂਡੀਡੇਟ ਅਪਲਾਈ ਕਰਦਾ ਗਾ BA base 'ਤੇ ਜਾਂ ਕਿਸੇ ਵੀ ਬੇਸ 'ਤੇ, ਉਹ ਅਪਲਾਈ ਨਹੀਂ ਕਰ ਸਕਦਾ। ਸਭ ਤੋਂ ਪਹਿਲੀ ਗੱਲ ਰਾਜੇ ਇਹਨਾਂ ਨੇ ਇਹ ਚੀਜ਼ ਨਹੀਂ ਰੱਖਣੀ ਸੀ। ਕਾਰਨ ਕੀ ਹੈਗਾ? ਕਾਰਨ ਇਹ ਹੈਗਾ, ਪਹਿਲਾਂ ਗੱਲ ਧਿਆਨ ਨਾਲ ਸੁਣ ਲਿਓ, ਗਰਮ ਨਾ ਹੋਇਓ, ਵਿੱਚ ਬੱਚੇ ਗਰਮ ਹੋਣ ਲੱਗੇ ਯਾਰ, ਪਹਿਲਾਂ ਗੱਲ ਧਿਆਨ ਨਾਲ ਸੁਣ ਲਿਓ। ਇਹਨਾਂ ਨੇ ਲਿਖਤਾ, ਕਹਿੰਦੇ ਜੀ BA ਜਾਂ ਹੋਰ ਬੱਚੇ, ਜਿਹੜਾ ਬੱਚਾ ਕੋਈ ਅਪਲਾਈ ਕਰੂਗਾ ਨੌਕਰੀ, ਜ਼ਰੂਰੀ ਨਹੀਂ ਹੈਗਾ ਕਿ ਜੇ ਕੋਈ ਬੰਦਾ BA ਕਰੀ ਬੈਠਾ ਕਿ ਉਹ ਨੌਕਰੀ 'ਤੇ ਲੱਗਿਆ ਹੀ ਹੋਇਆ ਜਾਂ ਉਹ ਲੱਗ ਜਾਊਗਾ। ਠੀਕ ਹੈ, ਕੁਛ ਨਹੀਂ ਪਤਾ ਹੈਗਾ ਇਹਦੇ ਬਾਰੇ। ਪਰ ਇਹਨਾਂ ਨੇ ਸ਼ਰਤ ਇੱਕ ਇਹ ਰੱਖਣੀ ਸੀ ਕਿ ਭਾਈ ਸਾਹਿਬ ਜੇਕਰ ਕੋਈ ਬੱਚਾ ਭਾਵੇਂ ਕੋਈ ਗ੍ਰੈਜੂਏਸ਼ਨ ਆ, ਭਾਵੇਂ PhD ਕਰੀ ਹੋਈ ਆ, ਇਹ ਨੌਕਰੀ ਵਾਸਤੇ ਫਾਰਮ ਭਰ ਸਕਦਾ ਗਾ। ਪਰ ਜੇਕਰ ਕੋਈ ਬੰਦਾ ਇਹ ਨੌਕਰੀ ਛੱਡ ਕੇ ਜਾਂਦਾ, ਘੱਟੋ ਘੱਟ ਉਹਨੂੰ 10 ਤੋਂ ਲੈ ਕੇ 15 ਲੱਖ ਰੁਪਏ ਜੁਰਮਾਨਾ, ਨਾਲ ਉਹਦੇ 'ਤੇ ਕੇਸ ਦਰਜ ਕੀਤਾ ਜਾਵੇ, ਨਾਲ ਉਹਦੇ 'ਤੇ ਕੇਸ ਦਰਜ ਹੋਣਾ ਚਾਹੀਦਾ। ਇਹ ਚੀਜ਼ ਕਰਨੀ ਚਾਹੀਦੀ ਇਹਨਾਂ ਨੂੰ। ਜੇ ਕੋਈ ਬੱਚਾ ਨੌਕਰੀ ਛੱਡਣਾ ਚਾਹੁੰਦਾ, ਭਾਈ ਤੂੰ ਛੱਡ ਸਕਦਾ, ਇੱਕ ਤਾਂ ਤੇਰੇ 'ਤੇ 420 ਦਾ ਪਰਚਾ ਪੈਣਾ, ਠੀਕ ਹੈ ਜੀ, 10 ਲੱਖ ਰੁਪਈਆ ਜਾਂ 15 ਲੱਖ ਰੁਪਈਆ ਸਾਨੂੰ ਜੁਰਮਾਨਾ ਧਰ ਕੇ ਜਾ, ਇਸ ਤੋਂ ਬਾਅਦ ਤੂੰ ਜੋਬ ਛੱਡ ਕੇ ਜਾ ਸਕਦਾ। ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਭਾਵੇਂ PhD ਵਾਲਾ ਬੱਚਾ ਹੋਵੇ, ਨੌਕਰੀ ਛੱਡ ਕੇ ਉੱਡੇ ਜਰਾ ਮੈਨੂੰ ਨਾ ਬਿਠਾ ਦਿਓ, ਭਾਵੇਂ ਸਾਰੀ ਉਮਰ ਨਾ ਉੱਥੇ ਪਰਾਂਤਾਂ ਦੇ ਵਿੱਚ ਹੀ ਹੱਥ ਮਾਰੀ ਜਾਵੇ, ਭਾਂਡੇ ਮਾਂਜੀ ਜਾਵੇ, ਪਰ ਉਹ ਨੌਕਰੀ ਨਹੀਂ ਛੱਡ ਕੇ ਜਾਂਦਾ। ਇਹੀ ਕਾਰਨ ਪੰਜਾਬ ਸਰਕਾਰ ਦਾ। ਪੰਜਾਬ ਸਰਕਾਰ ਹੈ ਜਿਹੜੀ, ਇਹਨਾਂ ਦਾ ਇਹ ਕੰਮਾਂ ਵੱਲ ਧਿਆਨ ਨਹੀਂ ਹੈਗਾ। ਕਿ ਕਾਰਨ ਕੀ ਹੁੰਦਾ? ਦੇਖੋ ਰਾਜੇ, ਮੈਂ ਨਹੀਂ ਕਹਿੰਦਾ ਕਿ ਤੁਸੀਂ ਇੱਕ ਨੌਕਰੀ ਤੋਂ ਦੂਜੀ ਨੌਕਰੀ 'ਚ ਜਾਓ, ਜਾਓ, ਜਾ ਸਕਦੇ ਹੋ। ਗਰੁੱਪ ਸੀ ਦੀ ਭਰਤੀ ਤੋਂ ਗਰੁੱਪ ਏ 'ਚ ਜਾਓ, ਡੀ 'ਚ ਗਰੁੱਪ ਬੀ 'ਚ ਜਾਓ, ਏ ਅਤੇ ਬੀ ਦੀ ਗਰੁੱਪ ਦੀ ਭਰਤੀ 'ਚ ਤੁਸੀਂ ਜਾਓ ਜੇ ਸੀ ਜਾਂ ਡੀ ਗਰੁੱਪ 'ਚ ਹੋ ਤੁਸੀਂ। ਹੁਣ ਪਟਵਾਰੀ ਹੈ, ਇਹ ਵੀ ਸੀ ਡੀ ਗਰੁੱਪ 'ਚ ਆਉਂਦਾ, ਕਲਰਕ ਹੈ, ਇਹ ਵੀ ਸੀ ਡੀ ਗਰੁੱਪ 'ਚ ਆਉਂਦਾ ਗਾ, ਕਾਂਸਟੇਬਲ ਹੈ, ਇਹ ਵੀ ਸੀ ਡੀ ਗਰੁੱਪ 'ਚ ਆਉਂਦੇ ਆ। ਕਾਂਸਟੇਬਲ ਵਾਲਾ ਕਲਰਕ ਬੰਨੀ ਉੱਡਿਆ ਜਾਂਦਾ, ਕਲਰਕ ਵਾਲਾ ਕਾਂਸਟੇਬਲ ਬੰਨੀ ਆਈ ਜਾਂਦਾ, ਕਾਂਸਟੇਬਲ ਫਿਰ ਪਟਵਾਰੀ ਬੰਨੀ ਵੜੀ ਜਾਂਦਾ, ਪਟਵਾਰੀ ਵਾਲੇ ਪੁਲਿਸ 'ਚ ਵੜੀ ਜਾਂਦੇ ਆ, ਉੱਥੇ ਹੀ ਘਾਲਾ ਮਾਲਾ ਕਰੀ ਜਾਂਦੇ, ਉੱਥੇ ਹੀ ਭੱਜੇ ਫਿਰਦੇ, ਇੱਕ ਦੂਜੇ ਦੇ ਵਿੱਚ ਵੱਜਦੇ। ਸੇਮ ਪੇ ਸਕੇਲ ਹੈਗਾ, ਸੇਮ ਰੈਂਕ ਹੈਗਾ, ਠੀਕ ਹੈ। ਉਹ ਬੱਚੇ ਹੀ ਸਾਰਾ ਨੁਕਸਾਨ ਕਰ ਰਹੇ ਆ। ਹੁਣ ਪਿਛਲੀ ਵਾਰ ਜਿਹੜੀ ਇਹਨਾਂ ਨੇ ਡਿਪਾਰਟਮੈਂਟ ਦੇ ਭਰਤੀ ਕੱਢੀ ਸੀ ਇਹਨਾਂ ਨੇ ਪਹਿਲਾਂ, ਉਹਦੇ 'ਚ ਵੀ ਸੇਮ ਟੂ ਸੇਮ ਹੋਇਆ। ਪਹਿਲਾਂ ਜੀ ਹਾਂ ਅਸੀਂ ਲੱਗ ਜਾਂਗੇ ਜੀ, ਜਦੋਂ ਪੈਸੇ ਦੀ ਨੌਕਰੀ ਦੀ ਲੋੜ ਹੁੰਦੀ ਹੈ, ਹਾਂਜੀ ਲੱਗ ਜਾਂਗੇ ਜੀ, ਸਾਥੋਂ ਤਾਂ ਭਾਵੇਂ ਜੀ ਗੋਹਾ ਚਕਾ ਲਿਓ ਜੀ, ਅਸੀਂ ਤਾਂ ਉਹ ਵੀ ਚੱਕ ਦਾਂਗੇ ਜੀ, ਠੀਕ ਹੈ, ਸਾਥੋਂ ਕੁਛ ਮਰਜ਼ੀ ਕਰਾ ਲਿਓ ਜੀ। ਜਦੋਂ ਨੌਕਰੀ ਮਿਲ ਜਾਂਦੀ ਆ, ਉਦੋਂ ਆਪਣੇ ਫੰਗ ਲੱਗ ਜਾਂਦੇ ਆ। ਉਦੋਂ ਆਪਾਂ ਨੂੰ ਇਹ ਹੁੰਦਾ ਜੀ ਵੱਡੇ ਰੈਂਕ 'ਤੇ ਚੱਲ ਗਏ, ਠੀਕ ਹੈ। ਫਿਰ ਆਪਾਂ ਇੱਥੇ ਕਿਸੇ ਦੀ ਪੋਸਟ ਖਰਾਬ ਕਰ ਜਾਂਦੇ ਹਾਂ। ਇੱਕ ਨੌਕਰੀ ਦਾ ਜੇ ਮੈਂ ਕਹਿੰਦਾ ਕਿ ਦੋ ਪੀੜ੍ਹੀਆਂ ਤੱਕ ਕੰਮ ਆਉਂਦੀ ਹੈ, ਦੋ ਤੋਂ ਤਿੰਨ ਪੀੜ੍ਹੀਆਂ ਤੱਕ ਇੱਕ ਨੌਕਰੀ ਕੰਮ ਆਉਂਦੀ ਹੈ। ਅਤੇ ਇੱਕ ਪੜ੍ਹਾਈ 'ਚ ਹੁਸ਼ਿਆਰ ਜਵਾਕ ਅਤੇ ਮਾਨਸਿਕ ਤੌਰ 'ਤੇ ਨਲਾਇਕ ਜਵਾਕ, ਉਹ ਸਾਰਾ ਕੁਛ ਖਰਾਬ ਕਰ ਜਾਂਦਾ। ਜੇ ਉਹ ਬੱਚਾ ਪੜ੍ਹਾਈ 'ਚ ਹੁਸ਼ਿਆਰ ਹੈ ਤਾਂ ਨੌਕਰੀ ਲੈ ਲਈ, ਜੇ ਉਹ ਛੱਡ ਕੇ ਜਾਂਦਾ ਤਾਂ ਉਹ ਮਾਨਸਿਕ ਤੌਰ 'ਤੇ ਬਿਮਾਰ ਹੈਗਾ। ਤੁਸੀਂ ਪਹਿਲਾਂ ਦੇਖੋ, ਤੁਹਾਡੇ 'ਚ ਇੱਕ ਫੈਸਲਾ ਲੈਣ ਦੀ ਸ਼ਕਤੀ ਹੋਣੀ ਚਾਹੀਦੀ ਹੈ ਕਿ ਜੀ ਅਸੀਂ ਆਹ ਨੌਕਰੀ ਭਰਤੀ, ਠੀਕ ਹੈ ਜੀ, ਅਸੀਂ ਆਹ ਨੌਕਰੀ ਦੇ ਵਿੱਚ ਅਪਲਾਈ ਕਰ ਚੁੱਕੇ ਹਾਂ ਕਿ ਹਾਂ ਅਸੀਂ ਇਹ ਤੋਂ ਬਾਅਦ ਕੋਈ ਨੌਕਰੀ ਛੱਡ ਕੇ ਨਹੀਂ ਜਾਵਾਂਗੇ, ਠੀਕ ਹੈ। ਹੁਣ ਇਹਨਾਂ ਨੇ ਇਹ ਚੀਜ਼ ਕਿਉਂ ਰੱਖੀ ਹੈ? ਆਹ ਦੇਖੋ, ਤੁਹਾਨੂੰ ਦਿਖਾਉਣਾ ਮੈਂ, ਸਪੈਸ਼ਲ ਐਫੀਡੇਵਿਟ ਭਰਾਉਣਗੇ ਤੁਹਾਡੇ ਤੋਂ ਇਹ। ਆਹ ਦੇਖੋ ਲਿਖਿਆ ਹੋਇਆ ਇਹਨਾਂ ਨੇ ਐਫੀਡੇਵਿਟ 'ਚ ਭਰਾਉਣਗੇ ਕਿ ਭਾਈ ਤੁਹਾਡੀ ਕੁਆਲੀਫਿਕੇਸ਼ਨ 12ਵੀਂ ਤੋਂ ਬਾਅਦ ਦੀ ਨਹੀਂ ਹੈਗੀ, ਠੀਕ ਹੈ ਜੀ, ਅਸੀਂ ਪੋਸਟ ਆਫ ਪੀਅਨ ਵਾਸਤੇ ਅਪਲਾਈ ਕਰ ਰਹੇ ਹਾਂ, ਠੀਕ ਹੈ ਜੀ। ਤੁਸੀਂ ਇਹ ਲਿਖਣਾ। ਜੇ ਤੁਹਾਡੀ ਇਹ ਇਨਫੋਰਮੇਸ਼ਨ ਗਲਤ ਪਾਈ ਜਾਂਦੀ ਹੈ ਤਾਂ ਤੁਹਾਡੇ 'ਤੇ ਮਤਲਬ ਕੇਸ ਹੋ ਸਕਦਾ। ਹੁਣ ਇਹ 'ਚ ਦੋ ਚੀਜ਼ਾਂ ਹੈਗੀਆਂ, ਜਾਂ ਤਾਂ ਭਾਈ ਜਿਹੜਾ ਬੱਚਾ ਇਹ ਪੋਸਟ ਭਰੂਗਾ, ਚਾਹੇ ਉਹ ਬੱਚੇ ਦੀ ਹਾਇਰ ਕੁਆਲੀਫਿਕੇਸ਼ਨ ਹੈ, ਚਾਹੇ ਜਿਵੇਂ ਮਰਜ਼ੀ ਕੁਆਲੀਫਿਕੇਸ਼ਨ ਹੈ, ਠੀਕ ਹੈ, ਭਾਵੇਂ ਤੁਹਾਡੇ ਕੋਲ ਜਾਂ PhD ਕਰੀ ਹੋਈ ਹੈ, ਜਿਹੜਾ ਤੁਸੀਂ ਇਹ ਨੌਕਰੀ 'ਤੇ ਲੈਣੀ ਹੈ, ਇਹ ਨੌਕਰੀ ਲੈਣੀ ਹੈ, ਫਿਰ ਤਾਂ ਤੁਹਾਨੂੰ ਇਹ ਨੌਕਰੀ 'ਤੇ ਲੱਗਣਾ ਹੀ ਲੱਗਣਾ ਪਊਗਾ। ਇਹ ਇਹਨਾਂ ਨੇ ਚੀਜ਼ ਕਿਉਂ ਭਰਾਈ ਹੈ? ਇਹ ਤੁਹਾਨੂੰ ਪਤਾ ਕਿਉਂ ਭਰਾਈ ਹੈ? ਇਹ ਚੀਜ਼ ਰਾਜੇ ਇਹਨਾਂ ਨੇ ਦਿਮਾਗ ਨਾਲ ਭਰਾਈ ਹੈ। ਕਾਰਨ ਉਹਨੂੰ ਇਹ ਹੈ ਕਿ ਕੋਈ ਬੱਚਾ ਨੌਕਰੀ ਛੱਡ ਕੇ ਜਾਊਗਾ, ਨਾਲ ਦੇ ਨਾਲ ਪਰਚਾ ਠੋਕ ਕੇ ਇੱਥੇ ਬਿਠਾਵਾਂਗੇ, ਨਾਲ ਤਾਂ ਸਸਪੈਂਡ ਕਰਾਂਗੇ, ਨਾਲੇ ਉਹਦੇ 'ਤੇ ਪਰਚਾ ਪਾਵਾਂਗੇ 420 ਦਾ। ਹੋਰ ਤਾਂ ਕੋਈ ਤਰੀਕਾ ਹੈ ਨਹੀਂ ਸੀ ਫਿਰ ਉਹਨਾਂ ਕੋਲੇ ਇਹ ਚੀਜ਼ ਤੋਂ ਬੱਚੇ ਨੂੰ ਕਿ ਬੱਚਾ ਨੌਕਰੀ ਛੱਡ ਕੇ ਭੱਜ ਜਾਂਦਾ, ਹੋਰ ਤਾਂ ਕੋਈ ਤਰੀਕਾ ਹੈ ਨਹੀਂ ਸੀਗਾ ਉਹਦੇ ਕੋਲੇ, ਉਹਨਾਂ ਕੋਲੇ ਇਹ ਤਰੀਕਾ ਸੀਗਾ, ਠੀਕ ਹੈ। ਮੰਨ ਲਓ ਜੇ ਕੋਈ ਕੈਂਡੀਡੇਟ ਰਾਜੇ ਅਪਲਾਈ ਕਰਦਾ ਵੀ ਹੈਗਾ, ਠੀਕ ਹੈ ਭਾਈ, ਇਹ ਸੋਚ ਕੇ ਭਰੋ ਕਿ ਜੇ ਸਾਡੀ ਜੇ ਸਿਲੈਕਸ਼ਨ ਹੁੰਦੀ ਆ, ਅਸੀਂ ਹੋਰ ਕਿਸੇ ਪੋਸਟ ਵੱਲ ਝਾਕਣਾ ਵੀ ਨਹੀਂ ਹੈਗਾ। ਕੱਲ੍ਹ ਨੂੰ ਤੁਸੀਂ ਕਹੋ ਜੀ ਮੈਂ ਪਟਵਾਰੀ ਬਣਨਾ ਜੀ, ਕੱਲ੍ਹ ਨੂੰ ਤੁਸੀਂ ਕਹੋ ਜੀ ਅਸੀਂ ਕਲਰਕ 'ਚ ਭਰਤੀ ਹੋਣਾ ਜੀ, ਅਸੀਂ ਤਾਂ ਜੀ ਸਬ ਇੰਸਪੈਕਟਰ ਬਣਨਾ ਜੀ, ਅਸੀਂ ਸਿਪਾਹੀ ਭਰਤੀ ਹੋਣਾ, ਇੱਕ ਵਾਰੀ ਅਸੀਂ ਇੱਧਰ ਪੈਰ ਲਾ ਲਈਏ, ਤਾਂ ਇਹ ਕੰਮ ਜੇ ਕਿਸੇ ਨੇ ਕਰਨਾ ਤਾਂ ਅੱਜ ਤੋਂ ਭੁੱਲ ਜਾਓ, ਇਹ ਤਾਂ ਇਹਨਾਂ ਨੇ ਹੋਣ ਨਹੀਂ ਦੇਣਾ। ਪਰਚਾ ਵੀ ਇਹੋ ਜਿਹਾ ਪਾਉਣਗੇ, ਇਹ ਸਾਰੀ ਉਮਰ ਤੁਹਾਡੀਆਂ ਜੁੱਤੀਆਂ ਘਸ ਜਾਣਗੀਆਂ ਉੱਥੇ ਆਸੇ ਪਾਸੇ ਗੇੜੇ ਲਾਉਂਦਿਆਂ ਨੂੰ।
ਸੁਣ ਗਿਆ? ਤਾਂ ਹੁਣ ਮੇਰੀ ਗੱਲ ਰਾਜੇ ਇਹ ਹੈ ਕਿ ਜੇ ਕੋਈ ਬੱਚਾ ਇਹ ਪੋਸਟ ਭਰਦਾ ਗਾ, ਠੀਕ ਹੈ, ਇਹ ਗੱਲ ਦੂਜੀ ਗੱਲ ਹੋਰ ਸੁਣ ਲਓ, ਇਹ ਰੂਲ ਇਕੱਲਾ ਇਹ ਨਾ ਖੁਸ਼ ਹੋਈ ਜਾਇਓ ਕਿ ਇਹ ਰੂਲ ਸਿਰਫ 8ਵੀਂ ਤੋਂ 12ਵੀਂ ਵਾਲੇ ਕੈਂਡੀਡੇਟਾਂ ਲਈ ਲਾਗੂ ਹੁੰਦਾ। ਜੇਕਰ 8ਵੀਂ ਤੋਂ 12ਵੀਂ ਵਾਲਾ ਕੈਂਡੀਡੇਟ ਵੀ ਕੋਈ ਨੌਕਰੀ ਛੱਡ ਕੇ ਭੱਜਦਾ, ਪਰਚਾ ਉਹ 'ਤੇ ਵੀ ਦਰਜ ਹੋਣਾ। ਠੀਕ ਆ, ਇਹ ਨਾ ਸਮਝੋ ਕਿ ਹਾਂ ਅਸੀਂ ਬਚ ਗਏ। ਇਹ ਤਾਂ ਇਹਨਾਂ ਨੇ ਇੱਕ ਬਹਾਨਾ ਬਣਾਇਆ ਹੈਗਾ ਨੌਕਰੀ ਨਾ ਛੱਡ ਕੇ ਜਾਣ ਦਾ ਕਿ ਬੱਚਾ ਕੋਈ ਨੌਕਰੀ ਛੱਡ ਕੇ ਨਾ ਭੱਜੇ। ਅਤੇ ਮੈਂ ਕਹਿੰਦਾ ਕਿ ਇਹੀ ਰੂਲ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ ਗਾ ਕਿ ਗਰੁੱਪ ਸੀ ਤੋਂ ਡੀ ਵਾਲੇ ਆ ਜਿਹੜੇ ਬੱਚੇ ਇੱਕ ਦੂਜੇ ਇਹ ਨੌਕਰੀ ਨਹੀਂ ਛੱਡ ਸਕਦੇ। ਜੇ ਕਿਸੇ ਗਰੁੱਪ ਨੇ ਡੀ ਜਾਂ ਸੀ ਦੇ ਵਿੱਚ ਏ ਤੋਂ ਬੀ ਗਰੁੱਪ 'ਚ ਜਾਣਾ, ਉੱਥੇ ਜਾ ਸਕਦੇ ਆ। ਠੀਕ ਹੈ, ਕਿ ਤੁਸੀਂ, ਮੈਂ ਤੁਹਾਡੇ ਤੋਂ ਹੁਣ ਇਹ ਸੁਝਾਅ ਲੈਣਾ ਚਾਹੁੰਦਾ ਗਾ ਕਿ ਤੁਸੀਂ ਇਹ ਗੱਲ ਦੇ ਨਾਲ ਮੇਰੇ ਨਾਲ ਸਹਿਮਤ ਹੋਗੇ, ਕਿ ਤੁਸੀਂ ਇਹ ਗੱਲ ਨਾਲ ਮੇਰੇ ਨਾਲ ਸਹਿਮਤ ਹੋ ਕਿ ਜੇ ਕੋਈ ਕੈਂਡੀਡੇਟ ਭਈ ਆ 300 ਪੋਸਟ ਦੇ ਵਿੱਚ ਸਿਲੈਕਟ ਹੁੰਦਾ ਗਾ, ਉਹਨੂੰ ਸਾਰੀ ਉਮਰ ਇਸੇ 300 ਪੋਸਟ ਦੇ ਵਿੱਚ ਹੀ ਗੁਜ਼ਾਰਾ ਕਰਨਾ ਪਊਗਾ? ਇਹ ਨਹੀਂ ਹੈਗਾ ਕਿ ਤੁਸੀਂ ਹੋਰ ਪੋਸਟ ਵੱਲ ਭੱਜ ਜਾਓਗੇ। ਪਹਿਲਾ ਤਾਂ ਕਾਰਨ ਇਹ ਹੈਗਾ। ਦੂਜਾ, ਇਹ ਕੰਮ ਇਹਨਾਂ ਨੇ ਮੇਰੇ ਹਿਸਾਬ 'ਤੇ ਤਾਂ ਬਿਲਕੁਲ ਠੀਕ ਕੀਤਾ ਗਾ, ਕਿਉਂਕਿ ਇੱਕ ਘੱਟ ਪੜ੍ਹੇ ਲਿਖੇ ਬੱਚੇ ਦੀ ਵੱਧ ਪੜ੍ਹੇ ਲਿਖੇ ਬੱਚਾ ਕੀ ਕਰਦਾ ਗਾ, ਛੀਟ ਮਾਰ ਜਾਂਦਾ ਗਾ। ਠੀਕ ਹੈ, ਹੁਣ ਇੱਥੇ ਭਾਵੇਂ ਵੱਧ ਪੜ੍ਹਿਆ ਲਿਖਿਆ ਲੱਗੇ, ਭਾਵੇਂ ਘੱਟ ਪੜ੍ਹਿਆ ਲਿਖਿਆ ਲੱਗੇ, ਜੇਕਰ ਨੌਕਰੀ ਛੱਡ ਕੇ ਜਾਊਗਾ ਤਾਂ ਨਾਲ ਦੇ ਨਾਲ ਪਰਚਾ ਹੋਣਾ ਹੀ ਹੋਣਾ, ਜਿੱਧਰ ਮਰਜ਼ੀ ਭੱਜ ਲਿਓ। ਹੁਣ ਦੂਜੇ ਪਾਸੇ ਆਈ ਆ ਪੰਜਾਬ ਦੀ ਗਰੁੱਪ ਡੀ ਦੀ ਭਰਤੀ। ਠੀਕ ਹੈ ਜੀ, ਇਹਦੇ ਵਿੱਚ ਪਤੰਦਰ ਨੇ ਕੋਈ ਰੂਲ ਨਹੀਂ ਰੱਖਿਆ। ਇਹ ਕਹਿੰਦੇ ਜੀ ਭਾਵੇਂ 8ਵੀਂ ਵਾਲਾ ਅਪਲਾਈ ਕਰਦੇ, ਭਾਵੇਂ 10ਵੀਂ ਵਾਲਾ ਅਪਲਾਈ ਕਰਦੇ, ਭਾਵੇਂ ਬੀਏ ਵਾਲਾ ਅਪਲਾਈ ਕਰਦੇ, ਭਾਵੇਂ ਕੋਈ PhD ਵਾਲਾ ਅਪਲਾਈ ਕਰਦੇ, ਜਿਹੜਾ ਪੇਪਰ ਕੱਢੂਗਾ ਉਹ ਲੱਗ ਜੂਗਾ। ਹੁਣ ਮੈਨੂੰ ਐਂ ਲੱਗਦਾ ਕਿ ਇਹਦੇ ਵਿੱਚ ਜਿੰਨੇ ਵੀ ਬੱਚੇ ਅਪਲਾਈ ਕਰਨਗੇ, ਠੀਕ ਹੈ, ਉਹਦੇ ਵਿੱਚੋਂ 75% ਬੱਚੇ ਨੌਕਰੀ ਛੱਡ ਕੇ ਭੱਜਣਗੇ। ਇਹ ਗੱਲ ਮੇਰੀ ਅੱਜ ਦੀ ਯਾਦ ਰੱਖ ਲਿਓ। ਹੁਣ ਸਭ ਤੋਂ ਵੱਧ ਨੁਕਸਾਨ ਤੁਸੀਂ ਆਪ ਦੇਖ ਸਕਦੇ ਹੋ, ਵਾਰਡ ਅਟੈਂਡੈਂਟ ਦੀ ਭਰਤੀ ਆਈ ਸੀ, ਵਾਰਡ ਅਟੈਂਡੈਂਟ ਦੀ, ਠੀਕ ਹੈ, ਲੱਗ ਗਏ ਪਤੰਦਰ ਪਹਿਲਾਂ, ਠੀਕ ਹੈ, ਨੌਕਰੀ ਲੱਗ ਗਏ। ਮੁੜ ਕੇ ਉਹਨਾਂ 'ਚ ਅੱਧੇ ਪਟਵਾਰੀ ਭਰਤੀ ਹੋ ਗਏ, ਅੱਧੇ ਕਲਰਕ ਭਰਤੀ ਹੋ ਗਏ, ਅੱਧੇ ਪੁਲਿਸ ਦੇ ਵਿੱਚ ਭਰਤੀ ਹੋ ਗਏ। ਇਹਦੇ ਵਿੱਚ ਘੱਟੋ ਘੱਟ ਵਾਰਡ ਅਟੈਂਡੈਂਟ ਦੇ ਵਿੱਚ 400 ਦੇ ਲਗਭਗ ਮੈਨੂੰ ਬੱਚਿਆਂ ਨੇ ਰਿਕਾਰਡ ਭੇਜਿਆ, ਇੰਨੀ ਪੋਸਟ ਖਾਲੀ ਪਈ ਹੈ। ਅਤੇ ਕੀ ਫਾਇਦਾ ਹੋਇਆ ਉਹਦਾ? ਤੁਸੀਂ 400 ਬੱਚੇ ਦਾ ਨੁਕਸਾਨ ਕਰਕੇ ਧਰਤਾ, ਤੁਸੀਂ ਕੀ ਫਾਇਦਾ ਕੱਢਿਆ ਉਹਦਾ? ਤੁਸੀਂ ਆਪ ਤਾਂ ਤੁਸੀਂ ਦੂਜੇ ਪਾਸੇ ਹੁਣ ਆਖਣਗੇ ਜੀ ਸਾਡੀ ਤਾਂ ਇਹ ਮਿਹਨਤ ਸੀ ਜੀ, ਅਸੀਂ ਤਾਂ ਮਿਹਨਤ ਕਰਕੇ ਉੱਧਰ ਗਏ ਹਾਂ ਜੀ। ਠੀਕ ਹੈ, ਤਾਂ ਇਹ ਐਕਸਕਿਊਜ਼ ਆਪਦੇ ਕੋਲੇ ਰੱਖਿਆ ਕਰੋ। ਇਹ ਜੇ ਮਿਹਨਤ 'ਤੇ ਤੁਹਾਨੂੰ ਇੰਨਾ ਭਰੋਸਾ ਸੀ ਆਪਦਾ, ਫਿਰ ਤੁਸੀਂ ਇੱਧਰ ਹੀ ਨਹੀਂ ਅਪਲਾਈ ਕਰਨਾ ਸੀਗਾ, ਫਿਰ ਸਿੱਧਾ ਉੱਧਰ ਹੀ ਪੇਪਰ ਦਿੰਦੇ। ਠੀਕ ਹੈ, ਤਾਂ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਗਾ ਕਿ ਇਹ ਰੂਲ ਪੰਜਾਬ ਦੇ ਵਿੱਚ ਵੀ ਲਾਗੂ ਹੋਣਾ ਚਾਹੀਦਾ। ਕੀ ਤੁਸੀਂ ਇਹ ਚੀਜ਼ ਦੇ ਨਾਲ ਸਹਿਮਤ ਹੋ? ਜੇਕਰ ਤੁਸੀਂ ਇਹ ਚੀਜ਼ ਦੇ ਨਾਲ ਸਹਿਮਤ ਹੋ ਕਿ ਰੂਲ ਪੰਜਾਬ 'ਚ ਵੀ ਲਾਗੂ ਹੋਣਾ ਚਾਹੀਦਾ, ਤਾਂ ਯੈਸ ਕਰੋ। ਠੀਕ ਹੈ, ਫਿਰ ਆਪਾਂ ਇਹਦੇ 'ਤੇ ਦੇਖਦੇ ਹਾਂ ਕੀ ਸਿਸਟਮ ਬਣਦਾ ਗਾ। ਜੇ ਭਾਈ ਤੁਸੀਂ ਨਹੀਂ, ਤੁਹਾਨੂੰ ਕੋਈ ਇੰਟਰਸਟ ਹੈਗਾ, ਉਹ ਵੀ ਮੈਨੂੰ ਦੱਸ ਸਕਦੇ ਹੋ ਤੁਸੀਂ। ਠੀਕ ਹੈ ਜੀ, ਬਸ ਮੈਂ ਮੋਟੇ ਮੋਟੇ ਸ਼ਬਦਾਂ 'ਚ ਇਹੀ ਗੱਲ ਕਹਿਣਾ ਚਾਹੂੰਗਾ ਕਿ ਜਿਹੜਾ ਵੀ ਕੈਂਡੀਡੇਟ ਪੋਸਟ ਭਰਦਾ ਤਾਂ ਉਹਨੂੰ ਸਿਰਫ ਇਸੇ ਪੋਸਟ ਤੱਕ ਹੀ ਸੀਮਿਤ ਰਹਿਣਾ ਪਊਗਾ। ਇਹ ਨਾ ਸਮਝਿਓ ਕਿ ਅਸੀਂ ਜੀ ਕੱਲ੍ਹ ਨੂੰ ਕਲਰਕ ਲੱਗ ਜਾਂਗੇ, ਅਸੀਂ ਪਟਵਾਰੀ ਲੱਗ ਜਾਂਗੇ, ਪੁਲਿਸ ਲੱਗ ਜਾਂਗੇ। ਠੀਕ ਹੈ, ਫਿਰ ਸਾਰੀ ਉਮਰ ਇਸੇ 'ਚ ਹੀ ਗੁਜ਼ਾਰਾ ਕਰਨਾ ਪਊਗਾ। ਹੁਣ ਆਪਦਾ ਫਾਰਮ ਸੋਚ ਸਮਝ ਕੇ ਭਰਿਓ। ਠੀਕ ਹੈ, ਅਤੇ ਬਾਅਦ ਵਿੱਚ ਕਿਤੇ ਇਹ ਹੋਵੇ ਤੁਸੀਂ ਕਹੀ ਚੱਲੋ ਜੀ ਅਸੀਂ ਤਾਂ ਜੀ ਹਟਣਾ ਜੀ ਹਟਣਾ, ਅਤੇ ਫਿਰ ਤੂਕੜੀਸ ਬਹੁਤ ਹੋਣੀ ਹੈ। ਠੀਕ ਹੈ, ਮਾਮਲਾ ਵੀ ਹਾਈ ਕੋਰਟ ਦਾ ਗਾ।
ਠੀਕ ਹੈ, ਕੇਸ ਵੀ ਇਹੋ ਜਿਹੇ ਪਾਉਣਗੇ ਜਿਹੜੇ ਮੁੜ ਕੇ ਫਿਰ ਆਪਾਂ ਤੋਂ ਝੱਲੇ ਵੀ ਨਹੀਂ ਜਾਣੇ ਹੈਗੇ। ਠੀਕ ਹੈ, ਜਿਹੜਾ ਦੂਜੀ ਗੱਲ, ਇੰਨਾ ਡਰਨ ਦੀ ਲੋੜ ਨਹੀਂ ਹੈਗੀ। ਜੇ ਕੋਈ ਬੱਚਾ ਮਨ ਬਣਾ ਕੇ ਭਰ ਦੋ, ਭਾਵੇਂ 2 ਦਿਨ ਫਾਰਮ ਲੇਟ ਭਰ ਦੋ। ਹਾਂਜੀ, ਜੇ ਸਾਡੀ ਸਿਲੈਕਸ਼ਨ ਹੁੰਦੀ, ਅਸੀਂ ਇਸ ਜੋਬ ਦੇ ਵਿੱਚ ਹੀ ਟਿਕ ਕੇ ਬੈਠਾਂਗੇ, ਭਾਵੇਂ ਸਾਨੂੰ ਬਾਹਰ ਕੋਈ ਕਾਸੇ ਦੀ ਮਰਜ਼ੀ ਨੌਕਰੀ ਦਾ ਆਫਰ ਦੀ ਜਾਵੇ। ਠੀਕ ਹੈ, ਜੇ ਤੁਸੀਂ ਇਹ ਸੋਚ ਕੇ ਚੱਲ ਪਏ, ਫਿਰ ਤਾਂ ਇਹ ਪੋਸਟ ਭਰ ਦਿਓ ਭਾਈ ਸਾਹਿਬ। ਜੇ ਤੁਸੀਂ ਕੱਲ੍ਹ ਨੂੰ ਤੇਰ ਮੇਰ ਕਰਨੀ ਹੈ, ਇੱਧਰੋਂ ਛੱਡ ਕੇ ਉੱਧਰ ਭੱਜਣਾ, ਉੱਧਰੋਂ ਛੱਡ ਕੇ ਇੱਧਰ ਭੱਜਣਾ, ਫਿਰ ਭਾਈ ਸਮਝ ਲਓ ਫਿਰ ਤੁਹਾਡੇ 'ਤੇ ਪਰਚਾ ਹੋਊਗਾ ਹੀ ਹੋਊਗਾ। ਇਹ ਗੱਲ ਮੇਰੀ ਯਾਦ ਰੱਖਣੀ ਹੈ। ਠੀਕ ਹੈ ਜੀ, ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।